ਕੀ ਹਾਲ ਕਰ ਲਿਆ ਤੂੰ ਸੂਟਾ ਪੀ ਪੀ ਕੇ, ਸ਼ਰਾਬ ਪੀ ਪੀ ਕੇ ਆਪਦਾ? ਆਹ ਸਿਰ ਦੀ ਹੱਡੀ ਢਿੱਡ 'ਚ ਰੱਖੀ ਹੋਈ ਆ ਕਿੱਥੇ? ਅੱਛਾ, ਇੱਥੇ ਰੱਖੀ ਹੋਈ ਆ।
ਹੁਣ ਇਹਨੂੰ ਬਚਾਉਣਾ ਕਿ ਨਹੀਂ ਬਚਾਉਣਾ ਦੱਸ ਦੇ, ਜੇ ਬਚਾਉਣਾ ਤੈਨੂੰ ਚੱਲ ਵੜ ਨਾਲ।
ਪਹਿਲਾਂ ਘਰ ਵਾਲੀ ਛੱਡ ਕੇ ਤੁਰ ਗਈ ਇਹਦੀ, ਸਾਥ ਨਹੀਂ ਦਿੱਤਾ ਉਹਨੇ, ਕਿਸੇ ਹੋਰ ਨੂੰ ਤੁਰ ਗਈ ਉਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਦਾ ਨਾਮ ਮੀਤ ਸਿੰਘ ਆ ਜੀ, ਮੇਰੇ ਪਿੰਡ ਦਾ ਹੀ ਆ ਮੀਤ ਸਿੰਘ। ਮੀਤ ਸਿੰਘ ਪੰਜ ਛੇ ਸਾਲ ਪਹਿਲਾਂ ਤੇ ਸਿਰ ਦੇ ਵਿੱਚ ਸੱਟ ਵੱਜ ਗਈ ਸੀ। ਆਹ ਦੇਖੋ ਸਿਰ ਦੀ ਹੱਡੀ ਕੱਢੀ ਹੋਈ ਆ ਜੀ, ਮਾੜਾ ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਸਿਰ ਦੇ ਵਿੱਚ ਕਿੱਡਾ ਟੋਇਆ, ਆਹ ਦੇਖੋ ਇਹਦੀ ਇੱਥੋਂ ਹੱਡੀ ਕੱਢ ਕੇ ਇਹਦੇ ਪੇਟ ਦੇ ਵਿੱਚ ਇੱਥੇ ਰੱਖੀ ਹੋਈ ਆ। ਬਸ ਕੋਈ ਨਹੀਂ, ਰਹਿਣ ਇੱਥੇ ਪੇਟ ਦੇ ਵਿੱਚ ਆ ਵੀ ਆਪਰੇਟ ਕਰਕੇ ਇਹਦੇ ਰੱਖੀ ਹੋਈ, ਸਿਰ ਦੇ ਵਿੱਚ ਸੱਟ ਵੱਜ ਗਈ ਸੀ। ਉਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਪ੍ਰੋਬਲਮ ਦੇ ਵਿੱਚ ਰਹਿਣ ਲੱਗ ਗਿਆ, ਫਿਰ ਇਹਦੀ ਦਵਾਈ ਸ਼ੁਰੂ ਕਰਵਾਤੀ ਸੀ ਲੁਧਿਆਣੇ ਤੋਂ ਤੇ ਠੀਕ ਹੋ ਗਿਆ ਸੀ ਵਧੀਆ। ਪਰ ਹੌਲੀ ਹੌਲੀ ਇਹਨੇ ਦਵਾਈ ਛੱਡਤੀ, ਮਾੜੀ ਸੰਗਤ ਕਰਨ ਲੱਗ ਗਿਆ, ਨਸ਼ੇ ਕਰਨ ਲੱਗ ਗਿਆ, ਕਦੇ ਜਿਹੜੀ ਚੀਜ਼ ਮਿਲ ਗਈ ਉਹੀ ਖਾਣ ਲੱਗ ਜਾਂ ਲੱਗ ਗਿਆ। ਛੋਟੇ ਛੋਟੇ ਬੱਚੇ ਆ, ਆ ਵੀ ਵਿਚਾਰਾ ਕੰਮ ਤੇ ਲੱਗਾ, ਲੇਬਰ ਕੰਮ ਕਰਦਾ ਕਿਸੇ ਦੇ, ਪਸ਼ੂਆਂ ਦਾ ਕੰਮ ਕਰਦਾ। ਇੱਕ ਹੋਰ ਆ, ਉਹ ਮਿਸਤਰੀ ਦੇ ਨਾਲ ਮਿਸਤਰੀ ਨਾਲ ਲੱਗਾ ਜੀ। ਹੁਣ ਮੀਤ ਵਿਚਾਰਾ ਇੰਨਾ ਕੁ ਦਿਮਾਗੀ ਅਪਸੈਟ ਹੋ ਗਿਆ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਤਾਂ ਬੋਲਣੋਂ ਵੀ ਰਹਿ ਗਿਆ, ਬੋਲਿਆ ਵੀ ਨਹੀਂ ਜਾਂਦਾ। ਮੀਤ ਬੋਲਿਆ ਨਹੀਂ ਜਾਂਦਾ, ਆਵਾਜ਼ ਨਹੀਂ ਨਿਕਲਦੀ ਹੈ,
ਨਹੀਂ ਨਹੀਂ।
ਬੋਲਿਆ ਨਹੀਂ ਜਾਂਦਾ। ਹੁਣ ਤਾਂ ਬੋਲਣੋਂ ਵੀ ਰਹਿ ਗਿਆ ਜੀ, ਜੇ ਡਿੱਗ ਪੈਂਦਾ ਦੌਰਾ ਪੈ ਜਾਂਦਾ। ਬਹੁਤ ਹੀ ਮਾੜੇ ਹਾਲਾਤ ਆ ਜੀ, ਬਹੁਤ ਜ਼ਿਆਦਾ। ਘਰ ਦੇ ਵਿੱਚ ਆਹ ਇਹਦਾ ਕਮਰਾ ਵਿਚਾਰੇ ਦਾ। ਆ ਤੂੰ ਜਿਹੜੇ ਪੈਸੇ ਕਮਾ ਕੇ ਲਾਉਣੇ ਇਹਨੂੰ ਫੜਾ ਦਿੰਦਾ, ਆਪਦੇ ਕੋਲ ਰੱਖਦਾ। ਹਾਂ, ਅਜੇ ਤੂੰ ਲਏ ਨਹੀਂ ਪੈਸੇ?
ਉਹਨਾਂ ਕੋਲ ਹੀ ਆ।
ਅੱਛਾ, ਵੇਖੋ ਛੋਟੇ ਛੋਟੇ ਬੱਚਿਆਂ ਤੇ ਜ਼ਿੰਮੇਵਾਰੀਆਂ ਪੈ ਗਈਆਂ ਵਿਚਾਰਿਆਂ ਤੇ, ਕਿਉਂਕਿ ਇਹ ਵਿਚਾਰਾ ਇੰਨੇ ਕੰਮ ਜੋਗਾ ਰਿਹਾ ਨਹੀਂ। ਅਰਦਾਸ ਕਰੋ, ਮੀਤ ਨੂੰ ਲੈ ਕੇ ਚੱਲੇ ਹਾਂ ਅੱਜ ਹਸਪੀਟਲ ਐਡਮਿਟ ਕਰਵਾਉਣ ਵਾਸਤੇ ਲੁਧਿਆਣੇ। ਉੱਥੇ ਦਾ ਟਰੀਟਮੈਂਟ ਚੱਲੂਗਾ। ਉੱਥੇ supneya da ghar ਦੇ ਵਿੱਚ ਇਹਨੂੰ ਮਹੀਨਾ ਰੱਖ ਕੇ, ਦੋ ਮਹੀਨੇ ਰੱਖ ਕੇ ਇਹਨੂੰ ਠੀਕ ਕਰਕੇ ਲਿਆਵਾਂਗੇ। ਅਰਦਾਸ ਕਰਿਓ, waheguru ਮਿਹਰ ਕਰੇ ਤੇ ਮੀਤ ਪਹਿਲਾਂ ਵਾਲੀ ਜ਼ਿੰਦਗੀ 'ਚ ਫੇਰ ਦੁਬਾਰਾ ਠੀਕ ਹੋ ਕੇ ਆ ਜੇ। ਬਹੁਤ ਮਾੜੇ ਹਾਲਾਤ ਆ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਈ ਦਾ ਸ਼ਕੂਰ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹਾ। ਕੱਲ੍ਹ ਗੁਰਧਿਆਨ ਸਿੰਘ ਰਾਣੇ ਵੀਰ ਹੁਣੀ ਸਾਡੇ ਕੋਲ ਲੈ ਕੇ ਆਏ ਸੀ ਬਾਈ ਨੂੰ। ਬਾਈ ਤੁਸੀਂ ਹਾਲਤ ਦੇਖਦੇ, ਸਿਰ ਦੇ ਵਿੱਚ ਪੂਰਾ ਹੱਥ ਪੈਂਦਾ, ਮਤਲਬ ਆਹ ਹੱਡੀ ਸਿਰ ਦੇ ਵਿੱਚੋਂ ਕੱਢ ਕੇ ਪੇਟ 'ਚ ਰੱਖੀ ਹੋਈ ਆ। ਆਪਰੇਸ਼ਨ ਹੋਇਆ ਸੀ ਇਹਨਾਂ ਦਾ ਬਹੁਤ ਵੱਡਾ। ਉਸ ਤੋਂ ਬਾਅਦ ਇਹ ਇਲਾਜ ਚੱਲਦਾ ਰਿਹਾ, ਠੀਕ ਹੋ ਗਏ। ਸਾਡੇ ਕੋਲ ਵੀ ਇੱਥੇ ਕੈਂਪ 'ਚ ਆਉਂਦੇ ਸੀ ਸੇਵਾ ਕਰਾਉਣ, ਦਵਾਈ ਚੱਲਦੀ ਸੀ ਇਹਨਾਂ ਦੀ, ਇੱਥੋਂ ਵੀ ਚੱਲਦੀ ਰਹੀ ਸਾਡੇ ਕੋਲੋਂ ਵੀ। ਮੈਂ ਫਿਰ ਉਸ ਤੋਂ ਬਾਅਦ ਇਹ ਜਾ ਕੇ ਪਿੰਡ ਆਉਣੋਂ ਹਟ ਗਏ, ਇੱਥੇ ਨਸ਼ੇ ਪੱਤੇ ਕਰਨ ਲੱਗ ਗਏ, ਸ਼ਰਾਬ ਪੀਣੀ, ਸੁਲਫਾ ਪੀ ਜਾਣਾ, ਜਿਹੜਾ ਭੰਗ ਕਹਿੰਦੇ ਜਿਹਨੂੰ।
ਉਹਨੇ ਦਿਮਾਗ ਇੰਨਾ ਜ਼ਿਆਦਾ ਚੱਕਤਾ, ਕੋਈ ਸੋਝੀ ਨਹੀਂ ਹੁਣ। ਤੇ ਕੱਲ੍ਹ ਗੁਰਧਿਆਨ ਸਿੰਘ ਰਾਣਾ ਵੀਰ ਲੈ ਕੇ ਆਇਆ ਸੀ ਵੀਰ ਨੂੰ ਇੱਥੇ, ਗੁਰਮੀਤ ਸਿੰਘ ਨੂੰ। ਅਸੀਂ ਕੱਲ੍ਹ ਚੰਡੀਗੜ੍ਹ ਗਏ ਹੋਏ ਸੀਗੇ ਭੈਣ ਨੂੰ ਕੋਮਲ ਨੂੰ ਲੈਣ, ਤੇ ਅਸੀਂ ਰਾਤ ਪਹੁੰਚੇ ਹਾਂ, ਬਾਰਾਂ ਇੱਕ ਵਜੇ ਵਾਪਸ ਆਏ ਹਾਂ। ਇਸ ਕਰਕੇ ਕੱਲ੍ਹ ਮਿਲ ਨਹੀਂ ਸਕੇ। ਗੁਰਧਿਆਨ ਸਿੰਘ ਛੱਡ ਕੇ ਚਲਾ ਗਿਆ ਸੀ ਵੀਰ ਨੂੰ, ਐਂਟਰੀ ਪਾ ਲਈ ਸੀ ਅਸੀਂ ਇੱਥੇ। ਤੇ ਹੁਣ ਇਹਨੂੰ ਅਸੀਂ ਇੱਥੇ ਐਡਮਿਟ ਕਰਨ ਲੱਗੇ ਹਾਂ, ਦਾਖਲ ਕਰਨ ਲੱਗੇ ਹਾਂ। ਅਰਦਾਸ ਕਰਿਓ ਇਹ ਵੀਰਾ ਠੀਕ ਹੋ ਜਾਵੇ, ਆਪਣਾ ਆਉਣ ਵਾਲਾ ਸਮਾਂ ਤੰਦਰੁਸਤੀ ਭਰਿਆ ਬਤੀਤ ਕਰੇ। ਇਹਦੇ ਬੱਚੇ ਆ ਛੋਟੇ ਛੋਟੇ, ਉਹਨਾਂ ਦੀ ਵੀ ਪੜ੍ਹਾਈ ਬੰਦ ਹੋ ਗਈ, ਉਹ ਵੀ ਵਿਚਾਰੇ ਐਦਾਂ ਹੀ। ਪਹਿਲਾਂ ਘਰ ਵਾਲੀ ਛੱਡ ਕੇ ਤੁਰ ਗਈ ਇਹਦੀ, ਸਾਥ ਨਹੀਂ ਦਿੱਤਾ ਉਹਨੇ, ਕਿਸੇ ਹੋਰ ਨੂੰ ਤੁਰ ਗਈ ਉਹ, ਉਹਦੀ ਟੈਨਸ਼ਨ ਲੈ ਗਿਆ, ਉਦੋਂ ਬ੍ਰੇਨ ਹੈਮਰੇਜ ਹੋਇਆ, ਆਪਰੇਸ਼ਨ ਹੋਇਆ, ਤੇ ਹੁਣ ਇਹ ਆਪ ਐ ਹੋਇਆ ਫਿਰਦਾ। ਕਰਿਓ ਅਰਦਾਸ ਜੀ ਇਹਦੇ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੈ ਗੁਰਮੀਤ, ਚੱਲ ਨਾ ਉੱਠ ਕੇ ਚੱਲ, ਨਵਾਓ ਇਹਨੂੰ ਕਾਕਾ।
ਤੇਰਾ ਕੀ ਨਾਮ ਤੇਰਾ?
ਗੁਰਲਾਬ ਸਿੰਘ। ਗੁਰਲਾਬ ਸਿੰਘ।
ਗੁਰਲਾਬ।
ਕੀ ਕੰਮ ਕਰਦਾ?
ਬਸ ਆਈ।
ਹੂੰ।
ਬਸ ਪਸ਼ੂਆਂ ਪਸ਼ੂਆਂ
ਦਸ ਦਸ ਪੁੱਤ।
ਕਿੰਨਾ ਦੇ ਘਰੇ?
ਪਿੰਡ 'ਚ ਹੀ ਆ, ਪ- ਉੱਥੇ ਲੱਗਾ ਕਿਸੇ ਦੇ।
ਉਸ ਪਿੰਡ
ਸਕੂਲ ਹਟਣ ਨੂੰ ਕਿੰਨਾ ਟਾਈਮ ਹੋ ਗਿਆ?
ਥੋੜ੍ਹਾ ਚਿਰ ਹੀ ਹੋਇਆ।
ਸੱਤਵੀਂ ਕਲਾਸ ਚ ਹਟ ਗਿਆ ਸੀ, ਸੱਤਵੀਂ ਚ ਹਟ ਗਿਆ ਸੀ, ਸੱਤ ਹੀ ਪੜਿਆ। ਤੈਨੂੰ ਜ਼ੋਰ ਲਾਇਆ ਸੀ ਨਾ ਪੁੱਤ ਪੜ੍ਹ ਲਾ, ਪਰ ਨਹੀਂ ਪੜਿਆ।
ਡੈਡੀ ਨੂੰ ਕੀ ਹੋਇਆ ਵਾ?
ਦੱਸ ਪੁੱਤ ਕੀ ਕੀ ਕਰਦਾ ਤੁਹਾਡੇ ਨਾਲ ਲੜਦਾ, ਜੋ ਵੀ ਕਰਦਾ ਦੱਸੀ ਮਾੜਾ ਜਿਹਾ।
ਉਹ ਜਦੋਂ ਅਸੀਂ ਕੰਮ ਤੋਂ ਹੁੰਦੇ ਰਾਤ ਨੂੰ ਸਾਨੂੰ ਕੁੱਟਦਾ।
ਸ਼ਰਾਬ ਪੀਂਦਾ?
ਨਹੀਂ।
ਹੋਰ ਕੀ ਪੀਂਦਾ, ਕਿਹੜਾ ਨਸ਼ਾ ਕਰਦਾ?
ਸੁੱਖਾ ਗੋਲੀਆਂ ਗੋਲੀਆਂ।
ਸੁੱਖਾ। ਇੱਧਰ ਇੱਧਰ ਵੇਖ, ਉੱਧਰ ਹੁਣ ਬੋਲ ਪੁੱਤ।
ਇੱਧਰ ਕੈਮਰੇ ਲਈ।
ਸੁੱਖਾ ਪੀਂਦਾ,
ਹਮ।
ਉਹ ਗੋਲੀਆਂ ਵੀ ਖਾਂਦਾ। ਹੂੰ।
ਤੇ ਕਹਿੰਦੇ ਨੇ ਡੈਡੀ ਨਸ਼ਾ ਕਾਹਤੋਂ ਕਰਦਾ ਵੀ ਨਾ ਕਰ, ਸਾਨੂੰ ਨਾ ਕੁੱਟ।
ਫੇਰ ਲੜਦਾ ਜੇ ਕਹਿੰਦੇ ਆ।
ਅੱਠ ਨੌ ਸਾਲ ਹੋ ਗਏ, ਉਦੋਂ ਇਹਨਾਂ ਦੀ ਮੰਮੀ ਸੀ ਜਿਹੜੀ ਇਹਨਾਂ ਨੂੰ ਛੱਡ ਕੇ ਚਲੀ ਗਈ ਸੀ। ਇਹ ਤਾਂ ਬਿਲਕੁਲ ਛੋਟਾ ਸੀ, ਇਹਨਾਂ ਦਾ ਸੂਹ ਨਹੀਂ ਸੀ ਉਦੋਂ। ਤੇ ਹੁਣ ਕਹਿੰਦਾ ਵੀ ਉਹ ਫੋਨ ਕਰਦੀ ਹੁੰਦੀ ਤਾਈ ਵਾਲੇ ਫੋਨ ਤੇ, ਪਰ ਇਹ ਆਂਦਾ ਮੈਂ ਗੱਲ ਨਹੀਂ ਕਰਦਾ। ਹਾਲ ਚਾਲ ਪੁੱਛਦੀ ਆ ਸਾਰਿਆਂ ਦਾ। ਉਹਨੇ ਐ ਨਹੀਂ ਆਖਿਆ ਵੀ ਮੈਂ ਆਉਣਾ ਵਾਪਸ?
ਨਹੀਂ।
ਨਹੀਂ ਆਉਂਦੀ। ਆ ਇਹਦਾ ਗਵਾਂਢੀ ਆ ਵੀਰ, ਇਹਨੂੰ ਵੀ ਲੈ ਕੇ ਆਏ ਆ। ਇਹਦੇ ਕੀ ਹਾਲਾਤ ਸੀ ਮਾੜਾ ਜਿਹਾ ਦੱਸ।
ਹਾਲਾਤ ਪਹਿਲਾਂ ਬਹੁਤ ਵਧੀਆ ਸੀਗਾ ਜੀ, ਅਤੇ ਬਾਅਦ 'ਚ ਜਦੋਂ ਦਾ ਇਹਦੇ ਸਿਰ 'ਚ ਸੱਟ ਲੱਗਣ ਕਾਰਨ ਵੀ ਕਾਫੀ ਟਾਈਮ ਤੋਂ ਬਿਮਾਰ ਰਹਿੰਦਾ ਸੀਗਾ, ਤਾਂ ਵਧੀਆ ਠੀਕ ਹੋ ਗਿਆ ਸੀਗਾ ਜੀ।
ਹਾਂ। ਹੂੰ।
ਅਤੇ ਹੁਣ ਗਲੀ 'ਚ ਆਉਂਦਾ, ਕਿਤੇ ਕਿਤੇ ਡਿੱਗ ਪੈਂਦਾ, ਕਿਤੇ ਕਿਤੇ ਡਿੱਗ ਪੈਂਦਾ ਜੀ। ਅਤੇ ਅੱਜ ਚਲੋ ਤੁਸੀਂ ਆਏ ਆ, ਮਹਾਰਾਜ waheguru ਬਾਬਾ ਸ਼ਾਹ ਸ਼ਕੂਰ ਕਿਰਪਾ ਕਰੇ ਵੀ ਤੁਹਾਡੀਆਂ ਅਰਦਾਸਾਂ ਨਾਲ ਠੀਕ ਹੋ ਜੇ।
ਹੂੰ। ਹੂੰ।
ਅਸੀਂ ਵੀ ਇਹੀ ਅਰਦਾਸ ਕਰਦੇ ਆ।
ਚਲੋ।
ਬੱਚੇ ਛੋਟੇ ਛੋਟੇ ਆ, ਜਦੋਂ ਕੰਮ ਕਰਕੇ ਆਉਂਦੇ ਆ ਤਾਂ ਕਈ ਵਾਰੀ ਉਹਨਾਂ ਨੂੰ ਕੁੱਟਣ ਲੱਗ ਜਾਂਦਾ।